ਇੱਕ ਧਾਰਮਿਕ ਸਥਾਨ ਤੇ ਸਵੇਰੇ ਸਵੇਰੇ ਘਰੋਂ ਨਿਕਲੇ ਪੰਜ ਨੌਜਵਾਨ ਇੱਕ ਮੋਟਰਸਾਈਕਲ ਤੇ ਮੱਥਾ ਟੇਕਣ ਲਈ ਗਏ ਸਨ। ਮੱਥਾ ਟੇਕਣ ਤੋਂ ਬਾਅਦ ਜਦੋਂ ਇਹ ਪੰਜ ਨੌਜਵਾਨ ਵਾਪਸ ਪਿੰਡ ਬਾਹੋਤੋੜਵਾਲ ਨੂੰ ਆ ਰਹੇ ਸਨ ਤਾਂ ਉਹਨਾਂ ਦਾ ਐਕਸੀਡੈਂਟ ਫਗਵਾੜਾ ਸਾਈਡ ਤੋਂ ਆਉਂਦੀ ਇੱਕ ਕਾਰ ਦੇ ਨਾਲ ਹੋ ਗਿਆ, ਜਿੱਥੇ ਦੋ ਨੌਜਵਾਨਾਂ ਨੇ ਮੌਕੇ ਤੇ ਦਮ ਤੋੜ ਦਿੱਤਾ। ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਢਾਹਾ ਕਲੇਰਾਂ ਵਿਖੇ ਦਾਖਲ ਕਰਵਾਇਆ ਗਿਆ। ਪੁਲਿਸ ਅਨੁਸਾਰ ਜਿਨ੍ਹਾਂ ਨੇ ਆਪਣਾ ਦਮ ਤੋੜਿਆ, ਦੋ ਨੌਜਵਾਨਾਂ ਦੇ ਨਾਮ ਸਾਹਿਲ ਪੁੱਤਰ ਸੰਗਰੂਰ 19 ਸਾਲ, ਸੁਖਬੀਰ ਪੁੱਤਰ ਗੁਰਸੇਵਕ ਰਾਮ 16 ਸਾਲ, ਜਿਸ ਨੇ ਆਪਣਾ ਦਮ ਤੋੜਿਆ। ਤਰੁਣ ਸ਼ਰਮਾ, ਕਮਲਜੀਤ ਸਿੰਘ ਤੇ ਰਾਹੁਲ ਤੇ ਗੰਭੀਰ ਸੱਟਾਂ ਹੋਣ ਕਾਰਨ ਇਹਨਾਂ ਨੂੰ ਦਾਖਲ ਕਰਵਾਇਆ ਗਿਆ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਵਾਹੜੋਵਾਲ।
ਹਾਂਜੀ।
ਸਾਡੇ ਪਿੰਡ ਦੇ ਮੁੰਡੇ ਪੰਜ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਗਏ ਸੀ। ਉੱਥੋਂ ਮੱਥਾ ਟੇਕ ਕੇ ਆ ਰਹੇ ਸੀ ਤੇ ਮਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਗੱਡੀ ਵੱਜੀ, ਜਿਨ੍ਹਾਂ ਦੇ ਵਿੱਚ ਨਾਮ ਸੀ ਉਹਨਾਂ ਦਾ ਸਾਹਿਲ ਸਨ of Mangu Ram 19 ਸਾਲ, ਸੁਖਵੀਰ ਸਰੋਆ ਸਨ of Gursewak Ram 16 ਸਾਲ, ਇਹ ਦੋਨਾਂ ਦੀ ਮੌਤ ਹੋ ਗਈ ਹੈ। ਤਰਨ ਸ਼ਰਮਾ ਸਨ of Surjit 19 ਸਾਲ, ਕਮਲਜੀਤ ਸਿੰਘ ਸਨ of Sukhdev Singh 19 ਸਾਲ, ਰਾਹੁਲ ਸਨ of Tarsem Lal 21 ਸਾਲ। ਇਹਨਾਂ ਦੀ ਇਹ ਉਮਰ ਸੀ। ਇਹਨਾਂ ਦੇ ਗੰਭੀਰ ਸੱਟਾਂ ਆ, ਸੀਰੀਅਸ ਵਾ, ਇਲਾਜ ਅਧੀਨ ਵਾ ਜੀ।
ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜੇ ਜਣੇ?
ਇੱਕੋ ਮੋਟਰਸਾਈਕਲ ਦੇ ਉੱਤੇ ਪੰਜ ਜਣੇ ਸੀ।
ਉਹ ਧਾਰਮਿਕ ਸਥਾਨ ਤੇ ਮੱਥਾ ਟੇਕ ਆ ਰਹੇ ਸੀ?
ਹਾਂਜੀ, ਰਾਜਾ ਸਾਹਿਬ ਦੇ ਮਜਾਰੇ ਤੋਂ ਮੱਥਾ ਟੇਕ ਕੇ ਆ ਰਹੇ ਸੀ। ਇਹ ਤਕਰੀਬਨ 7 ਕੁ ਵਜੇ ਹੋਇਆ ਐਕਸੀਡੈਂਟ।
ਰਘਵੀਰ ਜੀ, ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਬੰਗਾ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ?
ਇਹ ਰਾਜਾ ਸਾਹਿਬ ਮਜਾਰੇ ਤੋਂ ਆਏ ਸੀ ਮੋਟਰਸਾਈਕਲ ਤੇ ਪੰਜ ਬੰਦੇ ਤੇ ਇੱਥੋਂ ਮਜਾਰੀ ਤੋਂ ਵਾਹੜੋਵਾਲ ਨੂੰ ਕ੍ਰਾਸ ਕਰਨ ਲੱਗੇ ਸੀਗੇ, ਦੇਖਿਆ ਨਹੀਂ, ਬਿਨਾਂ ਦੇਖੇ ਕ੍ਰਾਸ ਕਰਤਾ। ਪਿੱਛੋਂ ਗੱਡੀ ਜਲੰਧਰ ਤੋਂ ਆਉਂਦੀ ਸੀਗੀ, ਉਹਦੇ ਨਾਲ ਟੱਕਰ ਹੋ ਗਈ।
ਇਹ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ?
ਪੰਜ ਜਣੇ।
ਪੰਜ ਜਣੇ। ਗੱਡੀ ਦੇ ਵਿੱਚ?
ਇੱਕ ਮੈਂਬਰ।
ਇੱਕ ਮੈਂਬਰ ਸੀ। ਤੇ ਕਿੰਨਿਆਂ ਜਣਿਆਂ ਦੀ ਕੈਜੂਅਲਟੀ ਆ?
ਦੋ ਜਣਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਜਣੇ ਜ਼ਖਮੀ ਆ, ਦਾਖਲ ਹੈ।
ਦੋ ਦੇ ਕੀ ਨਾਮ ਆ?
ਇੱਕ ਦਾ ਨਾਮ ਹੈਗਾ ਸਾਹਿਲ ਪੁੱਤਰ ਮੰਗੂ ਰਾਮ ਤੇ ਸੁਖਵੀਰ ਸਰੋਆ ਪੁੱਤਰ ਤਰਸੇਮ ਰਾਮ।
ਇਹ ਕਿੰਨੀ ਕੁ ਉਮਰ ਇਹਨਾਂ ਦੀ?
ਇਹੀ ਕੋਈ 19 ਸਾਲ ਦੀ ਇੱਕ ਦੀ ਤੇ ਇੱਕ 16 ਸਾਲ ਦੀ।
ਤੇ ਕਾਹਤੇ ਆ ਰਹੇ ਸੀ ਸਰ?
ਮੋਟਰਸਾਈਕਲ ਹੀ ਹੋਣਾ।
ਵੱਜੇ ਕਿਹਦੇ ਚ?
ਕਾਰ ਕਰੇਟਾ ਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਾਰਵਾਈ ਕਰ ਰਹੇ ਹਾਂ, ਮੈਂ ਘਰਦਿਆਂ ਦੇ ਬਿਆਨ ਤੋਂ ਲਿਖ ਕੇ ਜੋ ਬਿਆਨ ਲਿਖੇ।
ਕਾਰ ਵਾਲੇ ਇੱਥੇ ਹੀ ਹੈ?
ਹਾਂਜੀ।
ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ?
ਕਾਰ ਵਾਲੇ ਦਾ ਨਾਮ ਹੈਗਾ ਅਰਪਣ ਦੁਬੇਜਾ।
ਇਹ ਕਿੱਥੋਂ ਆ ਰਹੇ ਸੀ?
ਇਹ ਜਲੰਧਰ ਤੋਂ ਆ ਰਿਹਾ ਸੀ।
Thank you.